ਗੁਰੂ ਗ੍ਰੰਥ ਸਾਹਿਬ ਦੇ ਵੀ ਬੋਲ ਨੇ, ਨਸ਼ੇ ਕਰਨ ਵਾਲਾ ਬਖਸ਼ਿਆ ਨਹੀਂ ਜਾਂਦਾ। ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਜਮਾਂ ਦੀ ਮਾਰ ਭੋਗੇਗਾ ਉਹ ਜਿਹੜਾ ਐਸੇ ਕੀਮਤੀ ਸਰੀਰ ਨੂੰ ਨਸ਼ਿਆਂ ਦੀ ਅੱਗ ਵਿੱਚ ਗਾਲਦਾ ਹੈ। 18ਵਾਂ ਹੁਕਮ ਹੈ, ਰਹਿਤਵਾਨ ਤੇ ਨਾਮ ਜਪਣ ਵਾਲਿਆਂ ਗੁਰਸਿੱਖਾਂ ਦੀ ਸੰਗਤ ਕਰਨੀ। ਮਹਾਰਾਜ ਆਖਣ ਲੱਗੇ, ਸੰਗਤ ਚੰਗੀ ਹੋਵੇ ਨਾ, ਗੁਰਮੁਖਾਂ ਦੀ ਸੰਗਤ ਹੋਵੇ ਤੇ ਮਨ ਦੀਆਂ ਰੁਚੀਆਂ ਚੰਗੇ ਪਾਸੇ ਲੱਗ ਜਾਂਦੀਆਂ ਨੇ। ਭੈੜਿਆਂ ਦੀ ਸੰਗਤ ਹੋਵੇ ਤੇ ਮਨ ਦੀਆਂ ਰੁਚੀਆਂ ਮਾੜੇ ਪਾਸੇ ਹੋ ਜਾਂਦੀਆਂ ਨੇ। ਊਤਮ ਸੰਗਤ ਊਤਮ ਹੋਵੈ। ਚੰਗਿਆਂ ਦੀ ਸੰਗਤ ਕਰੇਗਾ, ਬਰਕਤਵਾਨ ਮਨੁੱਖਾਂ ਦੀ ਸੰਗਤ ਕਰੇਗਾ, ਚੰਗਿਆਈ ਪੱਲੇ ਪਵੇਗੀ। ਚੋਰਾਂ ਦੇ ਯਾਰ ਚੋਰ ਹੀ ਹੁੰਦੇ ਨੇ, ਕਦੇ ਸਾਧ ਨਹੀਂ ਬਣਦੇ, ਤੇ ਸਾਧਾਂ ਦੇ ਯਾਰ ਕਦੇ ਚੋਰ ਨਹੀਂ ਬਣਦੇ।